ਜਿਹੜਾ ਚਮਕੀਲਾ ਇਹਦੇ ਇਹਨੂੰ ਹੀ ਲੋਕਾਂ ਨੇ ਕਿਉਂ ਕਿਹਾ ਵੀ ਇਹ ਬੰਦਾ ਲੱਚਰਗਾਉਂਦਾ ਹੈ ਇਹ ਲੈਕਚਰ ਨਹੀਂ ਲੈਕਚਰ ਵਿੱਚੇ ਨੀਤੀ ਜੀ ਇਹ ਚੱਕਰ ਇਹ ਤਾਂ ਚੱਕਰ ਜਣੀ ਮਾੜੇ ਤੇ ਗੱਲ ਆ ਜਾਂਦੀ ਹੈ ਵੀ ਮਾੜੀ ਬਰਾਦਰੀ ਕਰਕੇ ਇੱਕ ਬੰਦਾ ਆਪਣੇ ਤੋਂ ਉੱਠ ਕੇ ਗਰੀਬੀ ਤੋਂ ਉੱਠਿਆ ਦੀ ਨਾ ਸਿੰਦੇ ਉਹਨਾਂ ਦੇ ਵਿੱਚੋਂ ਇਹ ਨੰਦ ਸਭ ਤੋਂ ਸੇਵਾ ਕਰਦਾ ਦੀ ਹੈ ਤਾਂ ਬਾਣੀ ਪਿਆਉਂਦਾ ਦੀ ਹਮ ਸਾਰਾ ਕੁਝ ਕਰਦਾ ਦੀ ਨਾ ਕੋਈ ਸਿੱਖਿਆ ਇਹ ਵੀ ਇਹ ਜਿਹੜਾ ਬੰਦਾ ਗਰੀਬ ਕਰਦਾ ਹੁੰਦਾ ਉਹਨੂੰ ਦੋਏ ਬੰਦੇ ਜਰਦੇ ਨਹੀਂ ਨਾ ਤਖੜੇ ਕਿਸੇ ਨੂੰ ਵੀ ਲਾਲੂ ਤੁਸੀਂ ਕੋਈ ਬੰਦਾ ਕੰਮ ਕਰਦਾ ਤਾਂ ਨਾਲ ਦੀ ਉਹਨੂੰ ਉਹ ਕਰਦੇ ਨੇ ਵੀ ਇਹ ਮੂਰੇ ਕਿਵੇਂ ਹੋ ਗਿਆ ਤੇਮ ਜੀ ਇੱਕ ਹੋਰ ਵਾਕਿਆ ਆਉਂਦਾ ਹੈ ਕਿ ਕਹਿੰਦੇ ਜਦੋਂ ਉਹਨਾਂ ਦੀ ਮੌਤ ਹੋਈ ਅਮਰ ਸਿੰਘ ਚਮਕੀਲੇ ਤੇ ਅਮਰਜੋਤ ਨੂੰ ਗੋਲੀਆਂ ਵੱਜੀਆਂ ਨੇ ਉਸ ਤੋਂ 8-9 ਦਿਨ ਪਹਿਲਾਂ ਅਖਾੜਾ ਸੀ ਇੱਕ ਜਿੱਥੇ ਚਮਕੀਲੇ ਨਾਲ ਕਿਸੇ ਗਾਇਕ ਦਾ ਮੁਕਾਬਲਾ ਹੋਇਆ ਸੀ ਉਹ ਕੀ ਕਹਾਣੀ ਸੀ ਕਿ ਕਿਹੜਾ گاਉਂ ਵਾਲਾ ਸੀ ਉਹ ਸਿੰਘੀਲਾ ਦੀ ਜੀ ਸਿੰਘੀਲਾ ਜਸਵੰਤ ਸਿੰਘੀਲਾ ਹਾਂ ਅੱਛਾ ਕਿਹੜਾ ਪਿੰਡ ਸੀ ਆ ਭੜੀ अच्छा या रहने ਕੋਲ ਮਲੂਕ ਹੋਣੀ ਪੜੀ ਪੜੀ ਲੱਗਿਆ ਸੀ اچھا ਹਾਂ ਉਹ ਮੁਕਾਬਲਾ ਕਿਵੇਂ ਸੀ ਉਹ ਮੁਕਾਬਲਾ ਇੰਦੀ ਜੀ ਉਹਨਾਂ ਨੇ ਇਕੱਠੇ ਮਂਗਾਏ ਤੇ ਗਾਉਣ ਵਾਲੇ ਵਿਆਹ ਤੋਂ ਬਾਅਦ ਮਂਗਾਏ ਤੇ ਵੀ ਕੋਈ ਜੇ ਲੜਪੇ ਲੋੜ ਪਿਆ ਦਰਦੂ ਰੂਪੀ ਕੇ ਤਾਂ ਅਗਲਾ ਨਹੀਂ ਬਰਾਤ ਨਹੀਂ ਚੜਨਾ ਕਿਥੇ ਨੇ ਬਾਦ ਖਾਣਾ ਲਵਾਇਆ ਕਿ ਉਹਨਾਂ ਨੇ اچھا ਇੱਕ ਉਹਨ ਸਟੇਜ ਦਾ ਇੱਕੇ ਜੀ ਉਹ ਕਹਿੰਦੇ ਵੀ ਇੱਕ ਇੱਕ ਗੀਤ ਲਾਓ ਹੂੰ ਇੱਕ ਇੱਕ ਤੋਂ ਲਾਉਣੇ ਲਾਉਂਦੇ ਫੇਰ ਉਹਦੇ ਨਾਲ ਕਹਿੰਦੇ ਵੀ ਇਹ ਹੀ ਲਾਓ ਇਹਨੂੰ ਹੂੰ ਪਹਿਲਾਂ ਸੀ ਗੀਲਾਂ ਲੱਗਿਆ ਫਿਰ ਉਹ ਲੱਗਿਆ ਹੂੰ ਵੀਰ ਜਲ ਇਹਨੂੰ ਹੀ ਜ਼ਿਆਦਾ ਪਸੰਦ ਕਰਿਆ ਉਹਨਾਂ ਨੇ ਕਿਨੂੰ ਚਮਕੀਲੇ ਨੂੰ ਅੱਛਾ ਉਹਨੂੰ ਇਹਦੇ ਤਾਂ ਜ਼ਿਆਦਾ ਗਾਉਂਦਾ ਸੀ ਪੈਸੇ ਬਹੁਤ ਬਣਦੇ ਤੇ ਪਰ ਇੰਨੇ ਫਿਰ ਮੈਕ ਜਿਹੜੇ ਦੂਏ ਲੱਗੇ ਹੋਏ ਤੇ ਸਾਡੇ ਉਹ ਮੈਕ ਸਾਰੇ ਬੰਦ ਕਰਤੇ ਹੂੰ ਇੱਕ ਕੰਨੇ ਮੈਕ ਦੀ ਗਾਇਆ ਇਹਨੇ ਚਮਕੀਲੇ ਦਾ ਨਹੀਂ ਨਹੀਂ ਉਹਨੇ ਵੀ ਫਿਰ ਤਾਂ ਕੰਨੇ ਮੈਕ ਦੀ ਗਾਉਣਾ ਸੀ ਹੂੰ ਆ ਜਣੀ ਉਹਨਾਂ ਨੂੰ ਇੰਨੇ ਪੈਸੇ ਨਹੀਂ ਬਣਦੇ ਤੇ ਕੋਈ ਫਿਰ ਉਹ ਮੈਕ ਤੁਹਾਡੇ ਕੋਲ ਹੈਗਾ ਜਿਹਦੇ ਤੇ ਚਮਕੀਲੇ ਨੇ ਗਾਇਆ ਹਾਂਜੀ ਹਾਂ ਸਾਂਭਿਆ ਹੋਇਆ ਹਾਂ ਸਾਂਭਿਆ ਹੋਇਆ ਜੀ ਉਹ ਆਪਣੇ ਕੋਲ ਤਾਂ ਬਹੁਤ ਪੁਰਾਣਾ ਦੂਮੀ ਸਾਂਭਿਆ ਹੋਇਆ ਜਮਾਨ ਤੇ ਉਹ ਜਦੋਂ ਤੁਸੀਂ ਕਿਹਾ ਵੀ ਜਾਨੀ ਜਿਸ ਦਿਨ ਜਿਵੇਂ ਇੱਕ ਛਗਣ ਹੁੰਦਾ ਜਾਨੀ ਸ਼ੁਹਾਰਾ ਕਹਿੰਦੇ ਹਨ ਉਦੋਂ ਤੇ ਅਗਲਾ ਕਹਦੇ ਨਾ ਵਿਆਹ ਵੀ ਉਹ ਸ਼ੁਹਾਰੇ ਆਰ ਵਿਆਹ ਦਾ ਜਿਹੜਾ ਇਕੱਠੇ ਹੀ ਦੋਨੇ گاਉਂ ਵਾਲੇ ਜਿਹੜੇ ਆਡਾ ਡਾਉਨੇ ਸਨ ਉਹ ਇਕੱਠੇ ਮੰਗਾਲੇ ਇਕੱਠੇ ਮੰਗਾਲੇ ਤਾਂ ਇਹ ਪੜੀ ਪਿੰਡ ਚ ਇਹ ਸਬਬ ਬਣਿਆ ਵੀ ਦੋਨਾਂ ਨੇ ਇਕੱਠਿਆਂ ਨੇ ਗਾਇਆ ਹਾਂ ਇਕੱਠਿਆਂ ਨੇ ਗਾਇਆ ਤਾਂ ਉਹ ਫਿਰ ਜਿਹੜਾ ਦੂਜਾ ਗਾਇਕ ਸੀ ਜਦੋਂ ਉਹਨੂੰ ਲੋਕ ਕਹਿ ਰਹੇ ਸਨ ਵੀ ਕੱਲੇ ਚ ਮਕੀਲੇ ਨੂੰ ਲਈ ਰੱਖੋ ਤਾਂ ਉਹ ਦੂਸਰੇ ਗਾਇਕ ਨੂੰ ਬੁਰਾ ਨਹੀਂ ਲੱਗਿਆ ਮੁਰੰਦਾ ਜੀ ਨੇ ਲੱਗਿਆ ਹੋਊਗਾ ਪਰ ਇੰਨਾ ਨਹੀਂ ਨਾ ਉਹਨੂੰ ਉਹ ਇਹ ਰੋਗ ਇਹਨੂੰ ਪਸੰਦ ਕਰ ਰਹੇ ਸੀ ਤੇ ਨਾ ਅੱਛਾ ਚਮਕੀਲੇ ਨੂੰ ਤੇ ਉਦੋਂ ਸੰਧੀ ਲਸਬ ਨਾਲ ਕੋਣ ਗਾਇਕਾ ਆਈ ਸੀ ਜਾਂ ਇਕੱਲੇ ਹੀ ਸੀ ਆਏ ਉਹਦੇ ਨਾਲ ਦੂਹੀ ਉਹਦੀ ਕੀ ਦੀ ਉਹਦੇ ਨਾਲ ਪਰਮਿੰਦਰ ਸੰਧੂ ਅੱਛਾ ਪਰਮਿੰਦਰ ਸੰਧੂ ਆਏ ਸਨ ਹਾਂ ਠੀਕ ਹੈ ਪਰਮਿੰਦਰ ਸੰਧੂ ਦੀ ਠੀਕ ਹੈ ਤੇ ਇੱਕ ਭੀਮ ਜੀ ਤੁਹਾਨੂੰ ਦੱਸ ਤੀ ਜਿਹੜੇ ਪਰਮਿੰਦਰ ਸੰਧੂ ਜੀ ਨੇ ਉਹ ਇੱਕ ਗੰਭੀਰ ਬਿਮਾਰੀ ਤੋਂ ਪੀੜਤ ਸਨ ਜਿਹੜੇ ਕਿ ਪਿਛਲੇ ਸਮੇਂ ਚ ਪੂਰੇ ਹੋ ਚੁੱਕੇ ਨੇ ਹਾਂ ਜੀ ਤੁਹਾਨੂੰ ਜਾਣਕਾਰੀ ਇਸ ਚੀਜ਼ ਦੀ ਜਾਣ ਹੈ ਧਿਆਨ ਚ ਤੁਹਾਡੇ ਗੱਲ ਨਾ ਇਹ ਤਾਂ ਨੀਂਦੀ ਸਾਨੂੰ ਜਿਹੜੀ ਇਹ ਰਿਕਾਟਾਂ ਦਾ ਬੰਦਾ ਵੀ ਪਹਿਲਾਂ ਧੰਨਾ ਸਿੰਘ ਦੇ ਗਿੱਲੇ ਨਾਲ ਉਹਦਾ ਰਿਕਾਟ ਆਇਆ ਸਾਰਿਆਂ ਤੋਂ ਪਹਿਲਾਂ ਅੱਛਾ ਹਾਂ ਠੀਕ ਹੈ ਮਿਊਜ਼ਨ ਨਾਲ ਉਹ ਰਿਕਾਟ ਵੀ ਆਪਣੇ ਕੋਲ ਪਿਆਰ ਕਾਰਡ ਅੱਛਾ ਹਾਂ ਵੀ ਉਹ ਨਾਲ ਗਾਇਆ ਸਾਰਿਆਂ ਤੋਂ ਪਹਿਲਾਂ ਰਿਕਾਟ ਇਹਦਾ ਉਹ ਹੈਗਾ ਹੈਗਾ ਧੰਨਾ ਸਿੰਘ ਦੇ ਗਿੱਲੇ ਨਾਲ ਤਾਂ ਜੀ ਹਾਂ ਤੇ ਇਹ ਜਿਹੜੇ ਤੁਹਾਡੇ ਕੋਲ ਤਵੇ ਨੇ ਸਭ ਤੋਂ ਪੁਰਾਣਾ ਤਵਾ ਤੇ ਮਸ਼ੀਨ ਕਿੰਨੇ ਕਿੰਨੇ ਸਾਲ ਪੁਰਾਣਾ ਹੈ ਮੇਰੇ ਕੋਲ 115 ਸਾਲ ਦੇ ਰਿਕਾਰਡ ਨੇ ਯਾਨੀ ਉਹ ਉਹ ਨੰਬਰਾਂ ਤੇ ਹੀ ਦੱਸ ਸਕਦੇ ਨੇ ਸਨ ਨਹੀਂ ਉਹਨਾਂ ਤੇ ਲਿਖੇ ਹੋਏ। ਜੀਆਂ ਫਿਲਮਾਂ ਵੀ ਆਈਆਂ ਉਹਨਾਂ ਨੇ ਫਿਲਮਾਂ ਦੇ ਰਿਕਾਰਡ ਵੀ ਮੇਰੇ ਕੋਲ ਬਈ ਉਹਨਾਂ ਤੇ ਵੀ ਸਨ ਨਹੀਂ ਲਿਖਿਆ ਹੋਇਆ ਨਹੀਂ ਜੀ। ਜੀ। ਮਤਲਬ ਉਹ ਸੀਰੀਅਲ ਨੰਬਰ ਹੁੰਦਾ ਉਸ ਦਾ ਕੋਡ ਨੰਬਰ ਹੁੰਦਾ ਤਵੇ ਦਾ। ਉਹਦੇ ਪਤਾ ਨਾ ਹੁੰਦਾ। ਤੇ 115 ਸਾਲ ਪੁਰਾਣਾ ਤੁਹਾਡੇ ਕੋਲੇ। ਹਾਂ। ਠੀਕ ਹੈ। ਤੇ ਇੱਕ ਨਾ ਪੀਮ ਜੀ ਗੱਲ ਕਹਿਣੀ ਪੈ ਰਹੀ ਹੈ ਕਹਿੰਦੇ ਅਮਰ ਸਿੰਘ ਚਮਕੀਲਾ ਬਹੁਤ ਨੱਚਰ ਗੀਤ ਗਾਉਂਦਾ ਸੀ। ਜਿਹੜੇ ਕੁਲਦੀਪ ਮਾਨਕ ਹੋਏ ਨੇ ਮਮ ਮਸਦਿਕ ਜਮਲਾ ਜੱਟ ਹਮ ਕਰਤਾਰ ਰਮਲਾ ਹੋਇਆ ਚਾਹੇ ਉਹ ਲੱਖੀ ਬਨਜਾਰਾ ਸੀ ਆਕਮ ਬਖਤੜੀ ਵਾਲਾ ਸੀ ਸੁਰਿੰਦਰ ਸਿੰਧਾ ਨੇ ਹਮ ਹੋਰ ਬੜੇ ਗਾਇਕ ਨੇ ਸਰਦੂਲ ਸਿਕੰਦਰ ਸਿੰਘ ਹੰਸਰਾਜ ਜੀ ਨੇ ਗੁਰਦਾਸ ਮਾਨ ਨੇ ਹਾਂ ਜੀ ਹੋਰ ਗਾਇਕਾਂ ਨੇ ਮਤਲਬ ਸਾਫ ਸੁਥਰੇ ਗੀਤ ਗਾਏ ਨੇ ਜਾਂ ਉਹਨਾਂ ਨੇ ਵੀ ਇਸ ਤਰ੍ਹਾਂ ਮਤਲਬ ਕਿ ਕੈੜੀ ਨੀਵੇਂ ਦਰਜੇ ਦਾ ਗਾਇਆ ਲੱਚਰ ਗਾਇਆ ਉਹਨਾਂ ਸਾਰਿਆਂ ਨੇ ਲੱਚਰ ਦਾ ਹੀ ਸਾਰਿਆਂ ਨੇ ਹੀ ਗਾਇਆ अच्छा आ, कोई भी थोनू ਇਹਦਾ ਕਲਾਕਾਰ ਨਹੀਂ ਮਿਲੂ ਜਿਹੜੇ ਹੁਣ ਮੇਰੇ ਕੋਲੇ ਹੁਣ ਅਮਰ ਸਿੰਘ ਸੌਂਕੀ ਹੈ ਵੀ ਤੇ ਢਾਡੀ ਤੇ ਉਹਨਾਂ ਨੂੰ ਤਾਂ ਚੰਗਾ ਮੰਨ ਰਹੇ ਨੇ ਉਹਨਾਂ ਦੇ ਰਿਕਾਰਡ ਵੀ ਮੇਰੇ ਕੋਲ ਬੋਨੀਆਂ ਦੇ ਰਿਕਾਰਡ ਪਏ ਨੇ اچھا ਇਹ ਗਲਤ ਤਾਂ ਰਹੇ ਗਏ ਕੋਈ ਕੋਈ ਯਾਦ ਬੋਲੀ ਉਹਨਾਂ ਦੀ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਉਹ ਬੋਲੀਆਂ ਮਤਲਬ ਘਟੀਆਂ ਸਨ ਗੁੰਨੀਆਂ ਕੱਡੀਆਂ ਜੀ ਮੇਰੇ ਉਂ ਦਾ ਨਹੀਂ ਉਹ ਅੱਛਾ ਤੁਹਾਡੇ ਕੋਲ ਤਵਾ ਪਿਆ ਤਵੇ ਮੈਨੇ ਮੇਰੇ ਕੋਲ ਹੈ ਠੀਕ ਹੈ ਹਾਂ ਹੁਣ ਮੇਰੇ ਕੋਲੇ ਜਨਾਨੀਆਂ ਦੀਆਂ ਗੁੰਨੀਆਂ ਬਿਜ ਨੇ ਲਾਹੌਰ ਦੇ ਆ ਬੰਦਾ ਦੇ ਉਂਦਰ ਰਿਕਾਰਡ ਹੁੰਦੀ ਸੀ ਜਦੋਂ ਹਾਂ ਹੁਣ ਉਹ ਚਾਰ ਪੰਜ ਰਿਕਾਰਡ ਬਣੇ ਹੋਏ ਨੇ ਉਹ ਗੁੰਨੀਆਂ ਤੋਂ ਠੀਕ ਹੈ ਹਾਂ ਅੱਛਾ ਜਿਹੜਾ ਲੈ ਜਾ ਸਲਨੀਆਂ ਬਣਾ ਲਿਆ ਦਾਣੇ ਉਹ ਤੇ ਗੁੰਨੀਆਂ ਨੇ ਜਨਾਨੀਆਂ ਦੀਆਂ ਅੱਛਾ ਰਿਕਾਰਡ ਦੇਖ ਲੂ ਕਿੰਨਾ ਪੁਰਾਣਾ ਹੈ ਉਹ ਰਿਕਾਰਡ ਤੋਂ ਕਿੰਨਾ ਚਿਰ ਪਹਿਲਾਂ ਦੇ ਹੈ ਗੁੰਨੀਆਂ ਨੇ ਠੀਕ ਹੈ ਹੋਰ ਰਿਕਾਰਡ ਪਿਆ ਮੇਰੇ ਕੋਲ ਇਹਦਾ ਮਤਲਬ 60 70 ਸਾਲ ਪਹਿਲਾਂ ਦੀਆਂ ਉਹ ਬੋਲੀਆਂ ਨੇ ਫੇਰੇ 50 ਸਾਲ ਪਹਿਲੇ ਇਹ ਗੀਤ ਆ ਇਹ ਲੈ ਛੱਲੀਆਂ ਪਨਾਲੀ ਦਾਣੇ ਮਿੱਤਰਾ ਦੂਰ ਤੇ ਆ ਮਾਂ ਦੀ ਇਹ ਆਰਾਮ ਰੱਖੀ ਉਹ ਵੀ ਬੋਲੀਆਂ ਨੇ ਐਡਾ ਮੇਰਾ ਕਿਹੜਾ ਦਾਦੀ ਸੁੱਤੀ ਪਈ ਨੂੰ ਬੱਕੀ ਨਹੀਂ ਚੱਲ ਮਾਰੇ ਉਹ ਵੀ ਇੱਕ ਜਨਾਨੀ ਦਾ ਰਿਕਾਰਡ ਆਇਆ ਹੋਇਆ ਹੋਰ ਦਾ ਉਹਦੋਂ ਗੈਲੋਂ ਬੋਲੀਆਂ ਤੋਂ ਕਿਸੇ ਗਾਇਕ ਦਾ ਤੁਹਾਨੂੰ ਮੇਰੇ ਪਰਮਜੀਤ ਦਾ ਮੇਰੇ ਦਾ ਆਪਣਾ ਕਰਮਜੀਤ ਤੂਰੀ ਆ ਇਹਦਾ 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 ਰਿਕਾਰਡ ਆਇਆ ਉਹਦਾ ਬੋਲੀਆਂ ਚੋਂ ਨੇ ਮੈਂ ਕਹਿ ਰਿਹਾ ਜੀ ਜਿਹੜੇ ਕੋਈ ਗਾਇਕੜੇ ਵੱਡੇ ਹੋਏ ਨੇ ਜਿਹੜਾ ਉਹਦਾ ਨਾਮ ਲੈ ਨੇ ਉਹਨਾਂ ਚੋਂ ਕਿਸੇ ਦਾ ਕੋਈ ਇਹੋ ਜਿਹਾ ਗੀਤ ਤੁਹਾਡੇ ਧਿਆਨ 'ਚ ਹੈਗਾ ਜਿਹੜਾ ਬਹੁਤ ਲੱਚਰ ਹੋਵੇ ਹੁਣ ਇਹਦਾ ਕੋਈ ਵੀ ਗੀਤ ਹੁਣ ਮਾਨਕ ਦਾ ਵੀ ਤਾਂ ਠੀਕ ਉਹ ਜੀ ਜੀ ਜਾਖਿਆ ਨਾ ਮਾਰ ਕੰਨ ਦੀ ਕੁੜੀ ਉਹ ਵੀ ਸਮਝ ਦੋਏ ਲੋਟੇ ਤੇ ਗੀਤ ਜੀ ਅੱਛਾ ਮਾਨਕ ਦੀ ਮਾਨਕ ਦਾ ਕਲਦੀ ਮਾਨਕ ਦਾ ਅੱਛਾ ਜੀ ਜਾਖੀਆਂ ਨਾ ਮਾਰ ਤਾਂ ਮੈਂ ਕੰਨ ਦੀ ਕੁੜੀ ਉਹ ਵੀ ਮੈਂ ਕਲ ਦੀ ਕੁੜੀ ਹਾਂ ਠੀਕ ਹੈ ਇਹ ਲੱਚਰ ਤਾਂ ਰੇਖ ਨੇ ਗਾਇਆ ਹਾਂ ਨੂ ਨੋਟੀਫਿਕੇਸ਼ਨ ਨੇ ਕਿਸੇ ਦਾ ਵੀ ਲਾ ਲੂ ਤੁਸੀਂ ਰਿਕਾਰਡ ਇਹ ਫਿਰ ਜਿਹੜਾ ਚਮਕੀਲਾ ਇਹਦੇ ਇਹਨੂੰ ਹੀ ਲੋਕਾਂ ਨੇ ਕਿਉਂ ਕਿਹਾ ਵੀ ਇਹ ਬੰਦਾ ਲੈਕਚਰ ਲਗਾਉਂਦਾ ਹੈ ਇਹ ਲੈਕਚਰ ਨਹੀਂ ਲੈਕਚਰ ਵਿੱਚ ਨੀਤੀ ਜੀ ਚੱਕਰ ਇਹਦਾ ਚੱਕਰ ਜਣੀ ਮਾੜੇ ਤੇ ਗੱਲਾਂ ਆ ਜਾਂਦੀਆਂ ਵੀ ਮਾੜੀ ਬਰਾਦਰੀ ਕਰਕੇ ਇੱਕ ਬੰਦਾ ਆਪਣੇ ਚੋਂ ਉੱਠ ਕੇ ਗਰੀਬੀ ਚੋਂ ਉੱਠਿਆ ਦੀ ਨਾਲ ਸੰਧੀ ਉਹਨਾਂ ਦੇ ਵਿੱਚੋਂ ਇਹ ਦੰਦ ਸਮਝ ਸੇਵਾ ਕਰਦਾ ਦੀ ਤਾਂ ਪਣੀ ਪਿਆਉਂਦਾ ਦੀ ਹਮ ਸਾਰਾ ਕੁਝ ਕਰਦਾ ਦੀ ਨਾ ਕੋਈ ਸਿੱਖਿਆ ਇਹ ਵੀ ਜਿਹੜਾ ਬੰਦਾ ਗਰੀਬ ਕਰਦਾ ਹੁੰਦਾ ਉਹਨੂੰ ਦੋਏ ਬੰਦੇ ਜਰਦੇ ਨਹੀਂ ਨਾ ਤਖੜੇ ਕਿਸੇ ਨੂੰ ਵੀ ਲਾਲੂ ਤੁਸੀਂ ਕੋਈ ਬੰਦਾ ਕੰਮ ਕਰਦਾ ਤਾਂ ਨਾਲ ਦੇ ਉਹਨੂੰ ਉਹੋ ਕਰ ਦਿੰਦੇ ਵੀ ਇਹ ਮੂਰੇ ਕਿਵੇਂ ਹੋ ਗਿਆ ਹੂੰ ਇਹਦੀ ਬਾਤ ਜਿਆਦਾ ਸਾਫ਼ ਤੇ ਰਕਾਟਾਂ ਦੀ ਕੱਲੀ ਕੱਲੀ ਗੱਲ ਸਮਝ ਆਉਂਦੀ ਸੀ ਲੋਕ ਇਹਨਾਂ ਦੇ ਗੀਤਾਂ ਨੂੰ ਪਸੰਦ ਬਹੁਤ ਕਰਦੇ ਦੇ ਨਾ ਹੂੰ ਉਹਦੇ ਕਰਕੇ ਨੇ ਤੇ ਇੱਕ ਹੋਰ ਕਹਿ ਜਾਂਦਾ ਜਿਵੇਂ ਅਮਰਜੋਤ ਜਿਹੜੇ ਨੇ ਉਹ ਕੁਲਦੀਪ ਮਾਨਕ ਨਾਲ ਵੀ ਗਾਉਂਦੇ ਸਨ हां ਮਹਨਰ ਵੀ ਆਇਆ ਹੋਣੇ ਰਿਕਾਰਡ ਹਾਂ ਉਹਨਾਂ ਤੋਂ ਇਲਾਵਾ ਏਸ਼ਾ ਤੇ ਧੰਨਾ ਸਿੰਘ ਰਗੀਲਾ ਨਾਲ ਵੀ ਸਨ ਤੇ ਇਹ ਨਹੀਂ ਨਾ ਨਹੀਂ ਆਇਆ ਧੰਨਾ ਸਿੰਘ ਜੀ ਉਹਨਾਂ ਦੀ ਉਹ ਮੈਂ ਗਾਇਕ ਦਾ ਨਾਮ ਛੇ ਸਾਡੇ ਤੋਂ ਭੁੱਲ ਰਿਹਾ ਉਹਨਾਂ ਦੀ ਸਾਲੀ ਨੇ ਦੱਸਿਆ ਮੈਨੂੰ ਹਾਂ ਉਹਦਾ ਰਿਕਾਰਡ ਹੈਗਾ ਕੀ ਆਉਂਦਾ ਨਾ ਪੰਛੀ ਹੈ ਪਿਆਰਾ ਸਿੰਘ ਪੰਛੀ ਹਾਂ ਉਹਦੇ ਨਾਲ ਆਏ ਇਹ ਅਸੀਂ ਆਪਣੇ ਮਾਫੀ ਚਾਹਾਂਗੇ ਦਰਸ਼ਕਾਂ ਤੋਂ ਪਿਆਰਾ ਸਿੰਘ ਪੰਛੀ ਉਹਨਾਂ ਨਾਲ ਅਮਰਜੋਤ ਦਾ ਗੀਤ ਆਇਆ ਸੀ ਤੇ ਉਹਨਾਂ ਤੋਂ ਇਲਾਵਾ ਸੁਰੇਂਦਰ ਛਿੰਦਾ ਉਹਨਾਂ ਨਾਲ ਆਏ ਨੇ ਚਰਨਿੰਦਰ ਸਿੰਧੇ ਨਾਲ ਹਾਂਜੀ ਚਰਨਿੰਦਰ ਸਿੰਧੇ ਨਾਲ ਨੀਂਦ ਆਇਆ ਕੋਈ ਠੀਕ ਹੈ ਹਾਂ ਜਾਨੀ ਕੁਲਦੀਪ ਮਾਨ ਕਿਤੇ ਪਿਆਰਾ ਸਿੰਘ ਪੰਛੀ ਨਾਲ ਆਏ ਨੇ ਹਾਂ ਤੇ ਉਸ ਤੋਂ ਬਾਅਦ ਚ ਅਮਰ ਸਿੰਘ ਚਮਕੀਲੇ ਨਾਲ ਗਾਉਣ ਲੱਗ ਗਏ ਹਾਂ ਤਾਂ ਜਿਵੇਂ ਇਹ ਕਹਿੰਦੇ ਇੱਕ ਦਿਨ ਜਿਹੜੇ ਸੋਨੀਆਂ ਸਨ ਹੂੰ ਉਹਨਾਂ ਦਾ ਘਰ ਵਾਲਾ ਸੀ ਕਸ਼ਮੀਰੀ ਲਾਲ ਜਿਹੜਾ ਉਹਨਾਂ ਨੂੰ ਸੋਨੀਆਂ ਨੂੰ ਵੀ ਭੇਜਦਾ ਹੁੰਦਾ ਸੀ ਟਕਵੇ ਤੇ ਟਕਵਾ ਖੜਕੇ ਵਾਲੀ ਹਾਂ ਤਾਂ ਉਹ ਕਹਿੰਦੇ ਚਮਕੀਲੇ ਦਾ ਉਹ ਰਾਤੋ ਰਾਤ ਮਸ਼ਹੂਰ ਹੋ ਗਿਆ ਸੀ ਗੀਤ ਹਮ ਤਾਂ ਉਸ ਤੋਂ ਬਾਅਦ ਥੋੜੀ-ਮੋਟੀ ਤਾਂ ਅਲਰਜੀ ਵੀ ਹੋਈ ਹੋਊਗੀ ਜਿੱਥੇ ਇੱਕ ਕਿਸੇ ਹੋਰ ਗੈਕ ਦੇ ਨਾਲ ਤੇ ਚਮਕੀਲਾ ਚਲਾ ਗਿਆ ਸੀ ਇਹੋ ਜਿਹਾ ਵੀ ਤਾਂ ਸਰ ਇਹ ਆਈ ਕਿ ਇਹਨਾਂ ਨੇ ਛਿੰਦੇ ਦਾ ਪਰੋਲ ਨਹੀਂ ਛਿੰਦਾ ਬਾਹਰ ਵਾਗ ਕੇ ਗੁੰਥਣ ਕੋਲ ਨੂੰ ਲੈ ਕੇ ਅੱਛਾ ਬਾਹਰ ਬਾਹਰ ਚੱਲਿਆ ਗਿਆ ਉਹ ਗੱਲ ਉਹ ਖਾੜੇ ਤੇ ਫਿਰ ਇਹਨਾਂ ਨੇ ਲਾਇਆ ਰਿਕਾਰਡ ਇਹ ਢੱਕੂ ਤੇ ਢੱਕੂ ਘੜ ਕੇ ਇਹ ਰਿਕਾਰਡ ਨਹੀਂ ਕਰਾਤਾ ਦੀ ਫਿਰ ਤੇ ਨਾਬੇ ਆਪਣੇ ਉਹ ਆਇਆ ਸੀ ਰਜੀਵ ਕੀ ਨਾ ਰਜੀਵ ਦਾ ਭਾਈ ਦੀ ਸੰਜੇ ਸੰਜੇ ਗੰਦੀ ਹਾਂ ਸੰਜੇ ਗੰਦੀ ਆਇਆ ਸੀ ਪਰਾਣੇ ਹਾਈ ਕੋਰਟ ਚ ਹੂੰ ਉੱਥੇ ਆਏ ਤੇ ਇਹ ਗਾਉਣ ਹੂੰ ਹੋਰ ਤਾਂ ਕਹਿੰਦੇ ਵੀ ਚਾਹ ਪੀਣੀ ਆ ਆ ਪੀਣੀ ਉਹ ਤਾਂ ਲੋਕ ਤਾਂ ਬੱਗ ਉਧਰ ਨੂੰ ਗਏ ਨਾ ਕੋਠੀ ਉਹਨਾਂ ਨਾਲ ਅਜੀ ਗਿਆ ਵੀ ਇਹ ਦੇਖ ਤਾਂ ਲਈਏ ਵੀ ਕਿਹੜਾ ਜਦ ਇਹ ਕਹਿੰਦਾ ਵੀ ਮੇਰਾ ਹੁਣੇ ਹੁਣੇ ਰਿਕਾਰਡ ਹੋਇਆ ਤਾਂ ਕੋਈ ਤੇ ਡਕੂਆ ਖੜਕੇ ਇਹਨੇ ਇੱਥੇ ਆਇਆ ਦੀ 90 ਜਿਹੜੇ ਰਜੀਵ ਗਾਂਧੀ ਨੇ ਉਹਨਾਂ ਦਾ ਭਰਾ ਸੰਜੇ ਗਾਂਧੀ ਨਾਬੇ ਆਇਆ ਇੱਕ ਪ੍ਰੋਗਰਾਮ ਚ ਜਿਹੜੇ ਨਾਬੇ ਦੇ ਕਾਕਾ ਰਣਦੀਪ ਸਿੰਘ ਨੇ ਉਹਨਾਂ ਦੇ ਪਿਤਾ ਆਪਣੇ ਸੁਖਦਰਸ਼ਨ ਸਿੰਘ ਹਾਂ ਉਹਨਾਂ ਨੇ ਬੁਲਾਏ ਉਹਨਾਂ ਨੇ ਬੁਲਾਏ ਹੋਣਗੇ ਤੇ ਉੱਥੇ ਅਮਰ ਸਿੰਘ ਚਮਕੀਲਾ ਇਹ ਨਾਭੇ ਪ੍ਰੋਗਰਾਮ ਤੇ ਆਇਆ ਹਾਂ ਇਹ ਆਇਆ ਤੇ ਇਹਨੇ ਗਾਇਆ ਉੱਥੇ ਅੱਛਾ ਹਾਂ ਤੇ ਉਹ ਕਿਵੇਂ ਦਾ ਰਿਹਾ ਪ੍ਰੋਗਰਾਮ ਉਹਦਾ ਮਜ਼ਿਆ ਰਿਹਾ ਜੀ ਅਸੀਂ ਵੀ ਦੋ ਤਿੰਨ ਗੀਤ ਸੁਣ ਕੇ ਬਾਗੇ ਤੇ ਮੈਂ ਤੁਹਾਨੂੰ ਕਹੀਏ ਵੀ ਉਹ ਤੁਸੀਂ ਜਾਣਦੇ ਨਹੀਂ ਹੋਣੇ ਹੈ ਓਦੋਂ ਤੁਸੀਂ ਜਾਣਦੇ ਨਹੀਂ ਹੋਣੇ ਵੀ ਇਹ ਕੌਣ ਹੈ ਚਮਕੀਲਾ ਕੀ ਹੈ ਜਦ ਕਦੋਂ ਇਹਨਾਂ ਪਤਾ ਦੀ ਇਹਨੇ ਖੇਲ ਨਹੀਂ ਦੇ ਤੁਸੀਂ ਕਿੰਨੂੰ ਸੁਣਨ ਵਾਸਤੇ ਗਏ ਸੀ ਉੱਥੇ ਅਜੀ ਤਾਂ ਪ੍ਰੋਗਰਾਮ ਦੇਖਣ ਗਏ ਤੇ ਨਾ ਵੀ ਸੰਜੇ ਗਾਂਧੀ ਆਇਆ ਅੱਛਾ ਹਾਂ ਅੱਛਾ ਅੱਛਾ ਸਿਰਫ ਤੋਂ ਉਸੇ ਵੀ ਸੰਜੇ ਗਾਂਧੀ ਆਇਆ ਪਾਰਟੀ ਦੀ ਸਾਡੀ ਇਹ ਕਾਂਗਰਸ ਪਾਰਟੀ ਜਿਹਦੇ ਦੀ ਕਾਂਗਰਸ ਪਾਰਟੀ ਦਾ ਇਹ ਤੇ ਅੱਛਾ ਹਾਂ ਐਂ ਕਰਕੇ ਗਏ ਸੀ ਕਿ ਹੁਣ ਪ੍ਰੋਗਰਾਮ ਰੱਖਿਆ ਹੋਇਆ ਕਿਤੇ ਹੋਰ ਵੀ ਤਾਂ ਹੁੰਦੇ ਨੇ ਆਪਣੇ ਲੀਡਰ ਜੀ ਹਾਂ ਉਹਦੇ ਕਰਕੇ ਤੇ ਇਹਦਾ ਜਮਕੀਲੇ ਦਾ ਹੀ ਸੀ ਜਣੀ ਜੀ ਹੋਰ ਗਾਇਕ ਨਹੀਂ ଥି ਕੋਈ ਜੀ ਹੁਣ ਤਾਂ ਨਹੀਂ ਗਈ ਕੋਈ ਕੋਈ ਤੁਸੀਂ ਤੁਸੀਂ ਕਹਿ ਰਹੇ ਹੋ ਮਤਲਬ ਤੁਸੀਂ ਕਿਸੇ ਪਾਰਟੀ ਦਾ ਨਾਮ ਲੈ ਰਹੇ ਹੋ ਤੇ ਜੇ ਅੱਜ ਉਹਨਾਂ ਦਾ ਜਵਾਕ ਜਿਹੜਾ ਰਾਹੁਲ ਗਾਂਧੀ ਨਾ ਆਵੇ ਆ ਜੇ ਫਿਰ ਜਾਓਗੇ ਦੇਖਣ ਹਾਂ ਬੇਨ ਬਗ ਜਾਂਗੇ ਜੀ ਦੇਖਣ ਤਾਂ ਫਿਰ ਉਹਨੂੰ ਜੇ ਮਿਲ ਗਿਆ ਤਾਂ ਦੱਸੋਗੇ ਵੀ ਮੈਂ ਤੇਰੇ ਭਾਈ ਤੇਰੇ ਚਾਚਾ ਜਦੋਂ ਕਿ ਉਹ ਲੱਗਦੇ ਹਨ ਉਹਨਾਂ ਦੇ ਤਾਇਆ ਲੱਗਦੇ ਹਨ ਸੰਜੇ ਗਾਂਧੀ ਉਹ ਜੀ ਉਹ ਆਪਣੇ ਵਰਗ ਨੂੰ ਕਿੱਥੇ ਬੁਲਾਉਂਦੇ ਨੇ ਹੁਣ ਇਹ ਸਾਡੇ ਜਿਹੜੇ ਨਹੀਂ ਭੀਮ ਦਾ ਨਾਮ ਹੈ ਤੁਹਾਨੂੰ ਨਹੀਂ ਆਪਣੇ ਆਪ ਨੂੰ ਪਤਾ ਹੈਗਾ ਭੀਮ ਲਵਾਣੇ ਦਾ ਨਾਮ ਹੈ ਹਾਂ ਜੀ ਹੋ ਸਕਦਾ ਨਾ ਆਵੇ ਜੀ ਪਤਵੰਤੇ ਨੇ ਬੜੇ ਆਪਣੇ ਇੱਥੇ ਇੱਕ ਕਵਿਤਾਵਾਂ ਕਵੀ ਬੜੇ ਇਕੱਠੇ ਹੁੰਦੇ ਨੇ ਇੱਥੇ ਮੇਲਾ ਲੱਗਦਾ ਆਪਣੇ ਨਾਂ ਦੇ ਕਿਤਾਬਾਂ ਦਾ ਹਾਂਜੀ ਤੇ ਹੋ ਸਕਦਾ ਉਹਨਾਂ ਚ ਉਹ ਤਾਂ ਲੇਖਕ ਤਾਂ ਸਾਰੇ ਜਾਣਦੇ ਨੇ ਭੀਮ ਕੌਣ ਹੈ ਤਾਂ ਜਾਣਦੇ ਹਾਂਜੀ ਤੇ ਕੀ ਪਤਾ ਲੱਗਦਾ ਤੁਹਾਨੂੰ ਉਹ ਮਿਲ ਜੇ ਉਹ ਨਾ ਮਿਲੇ ਕੀ ਪਤਾ ਆਪਣੇ ਦੇ ਦੇ ਪ੍ਰਧਾਨ ਮੰਤਰੀ ਨੇ ਉਹ ਵੀ ਕਈ ਵਾਰੀ ਫੱਕਰ ਨੇ ਉਹ ਵੀ ਕਈ ਵਾਰੀ ਮਿਲਣ ਤੁਰਪੇਂਦੇ ਹੁੰਦੇ ਨੇ ਠੀਕ ਹੈ ਜੀ ਤੇ ਜੇ ਭਗਵੰਤ ਮਾਨ ਜੀ ਆ ਜਾਣ ਫੇਰ ਉਮੀ ਮਹਾ ਉਹਨਾਂ ਨੂੰ ਵੀ ਮਿਲ ਸਕਦੇ ਆ ਜੀ ਉਹਨੇ ਆਪਣੇ ਕੋ ਰਿਕਾਰਡ ਵੀ ਸਾਡੇ ਸਾਹਮਣੇ ਪਈ ਆ ਆਪਣੇ ਅੱਛਾ ਭਗਵੰਤ ਮਾਨ ਭਗਵੰਤ ਮਾਨ ਜੀ ਦੇ ਦੋਸਤੋ ਜਦੋਂ ਸ਼ੁਰੂਆਤ ਹੀ ਸੀ ਅ ਸ਼ੁਰੂਆਤ ਦੇ ਵਿੱਚ ਜਦੋਂ ਪ੍ਰੋਗਰਾਮ ਪੇਸ਼ ਕਰਦੇ ਸਨ ਇਹ ਚਮਕੀਲਾ ਮਰੀ ਤੋਂ ਬਾਅਦ ਗੋਲ ਆਇਆ ਸੀ ਇਹ ਅੱਛਾ ਉੱਤੇ ਰਿਪੋਰਟ ਕਰ ਲਈ ਅਮਰ ਸਿੰਘ ਚਮਕੀਲੇ ਦੇ ਮੌਤ ਤੋਂ ਬਾਅਦ ਭਗਵੰਤ ਮਾਨ ਆਏ ਅ ਗੋਲ ਪਿੰਡ ਹਾਂ ਕਈ ਆਏ ਤੇ ਠੀਕ ਹੈ ਤੇ ਉੱਥੇ ਹੋਰ ਕਿਹੜੇ-ਕਿਹੜੇ ਆਏ ਸਨ ਇਹ ਆਪਣਾ ਇਹਦੀ ਮਾਨਕ ਗੰਦੀ ਮਾਨਕ ਗੰਦੀ ਮਾਨਕ ਦੀ ਮੈਂ ਇਹਦੀ ਨੰਦਰਬੀਬਾ ਜੀ ਕਰਮਜੀਤ ਧੂਰੀ ਅੱਛਾ ਹਾਂ ਇੱਕ ਪਟਿਆਲੇ ਦਾ ਦੀ ਜਗਾਇਕ ਜਨਮ ਉੱਠਿਆ ਦੀ ਕੋਹਦੀ ਇੱਕ ਨਹੀਂ ਤੁਮਣੀ ਠੀਕ ਹੈ ਇਹ ਆਏ ਹੋਏ ਤੇ ਠੀਕ ਹੈ ਤੇ ਉੱਥੇ ਭਗਵੰਤ ਮਾਨ ਜੀ ਨੇ ਜਿਹੜਾ ਗਾਇ ਬੋਲਿਆ ਉਹ ਤੁਸੀਂ ਟੇਪ ਰਕਾਰਡ ਤੇ ਰਿਕਾਰਡਿੰਗ ਕਰ ਲਈ ਹਾਂ ਉਹ ਰਿਕਾਰਡਿੰਗ ਕਰ ਲਈ ਉਹ ਤੁਹਾਡੇ ਕੋਲ ਰੀਲ ਪਈ ਹੈ ਹਾਂ ਤੇ ਆਪਾਂ ਵੀ ਮੁੱਖ ਮੰਤਰੀ ਸਾਹਿਬਾ ਨੂੰ ਬੇਨਤੀ ਕਰਾਂਗੇ ਕਿ ਜੇ ਸੁਣ ਰਹੇ ਨੇ ਨਾਬੇ ਵਾਲੇ ਗੁਰਦੇਵ ਸਿੰਘ ਦੇਮਣ ਦੇਮਾਨ ਵੀ ਬੰਦਾ ਘੈਂਟ ਹੈ ਵੈਸੇ ਫੱਕਰ ਬੰਦਾ ਹੈ ਵੀ ਮਿਲਿਆ ਜੀ ਹਾਂ ਹਾਂ ਤੇ ਚੇਤਨ ਸਿੰਘ ਜੋੜਾ ਮਾਜਰਾ ਸਾਹਿਬ ਸਾਡੇ ਕੈਬਨਿਟ ਮੰਤਰੀ ਤੇ ਉਹਨਾਂ ਨੂੰ ਵੀ ਅਸੀਂ ਕਹਿਣਾ ਚਾਹਾਂਗੇ ਇਹਨਾਂ ਦੇ ਕੋਲੇ ਆ ਥਾਖ ਜਾਣਾ ਹਜ਼ਾਰਾਂ ਤਵੇ ਪਏ ਨੇ 115 ਸਾਲ ਤੱਕ ਪੁਰਾਣੇ ਤਵੇ ਤੇ 100 ਸਾਲ ਦੇ ਲਗਭਗ ਪੁਰਾਣੀਆਂ ਮਸ਼ੀਨਾਂ ਪਈਆਂ ਜਿਨ੍ਹਾਂ ਤੇ ਤਵੇ ਚੱਲਦੇ ਨੇ ਇਹ ਵਾਲੀ ਮਸ਼ੀਨ ਹੈ ਤੇ ਅਸੀਂ ਉਹਨਾਂ ਨੂੰ ਬੇਨਤੀ ਜ਼ਰੂਰ ਕਰਾਂਗੇ ਕਿ ਜਿਹੜੇ سرمਾਇਆ ਸੰਭਾਲੀ ਬੈਠੇ ਨੇ ਇਨ ਐਸ ਸਰਮਾਇਏ ਨੂੰ ਵੀ ਸੰਭਾਲਿਆ ਜਾਵੇ ਅੱਜ ਭੀਮ ਜਿਹਦੇ ਕੋਲੇ ਕਹਿ ਲਈ ਤਾਂ ਕਰੋੜਾਂ ਦੀ ਲਗਭਗ ਕੀਮਤ ਦਾ ਇੱਥੇ ਖਜ਼ਾਨਾ ਪਿਆ ਪਰ ਆਪ ਰੋਟੀ ਤੋਂ ਆਵਾਜ਼ ਆਰਨੇ ਬਹੁਤ ਹੀ ਜਿਆਦੇ ਘਰ ਰੋਟੀ ਕਿਸ ਤਰ੍ਹਾਂ ਪੱਕਦੀ ਹੈ ਕਿਸ ਤਰ੍ਹਾਂ ਦੇ ਹਾਲਾਤ ਮਤਲਬ ਘਰ ਦੇ ਜਿਹੜੇ ਨੇ ਛੱਤਾਂ ਜੜੀਆਂ ਨੇ ਬਿਆਨ ਕਰ ਰਹੀਆਂ ਨੇ ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ ਸੋ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਦੇਵਮਾਨ ਜੀ ਨੇ ਜਾਂ ਹੋਰ ਪਾਰਟੀਆਂ ਦੇ ਸਾਡੇ ਸਤਕਾਰਯੋਗ ਆਗੂ ਨੇ ਕਕਰਨਦੀਪ ਸਿੰਘ ਉਹਨਾਂ ਦਾ ਜ਼ਿਕਰ ਹੋਇਆ ਆਪਣੇ ਵੱਡੇ ਬਜ਼ੁਰਗੇ ਨੇ ਸੁਖਦਰਸ਼ਨ ਸਿੰਘ ਜੀ ਤੇ ਜਾਂ ਰਾਜਾ ਨਰਿੰਦਰ ਸਿੰਘ ਜੀ ਸਾਡਾ 90 ਦੀ ਸ਼ਾਨ ਤੇ ਇਸੇ ਤਰੀਕੇ ਚਾਹੇ ਇਸ ਟਾਈਮ ਸ਼੍ਰੋਮਣੀ ਅਕਾਲੀ ਦਲ ਦੇ ਨੇ ਮੱਖਣ ਸਿੰਘ ਲਾਲਕਾ ਨੇ ਜਾਂ ਹੋਰ ਪਾਰਟੀਆਂ ਦੇ ਨੇ ਭਾਜਪੀ ਦੇ ਨੇ ਸੋ ਸਾਰਿਆਂ ਨੂੰ ਅਸੀਂ ਕਹਿਣਾ ਚਾਹਾਂਗੇ 90 ਦਾ ਗੀਤਾਂ 'ਚ ਜ਼ਿਕਰ ਜ਼ਰੂਰ ਹੁੰਦਾ 90 ਦੀ ਇਹ ਬੰਦ ਬੋਤਲੇ ਜਾਂ 90 ਤੋਂ ਲਿਆਦੀ ਜੱਟਾ ਸੂਟ ਵੇ ਕੁਝ ਕਈ ਤਰ੍ਹਾਂ ਦੀਆਂ ਚੀਜ਼ਾਂ ਨੇ ਤੇ ਨਾਬਾ ਜ ਵੱਡੀ ਇੱਕ ਸੰਤ ਹੈ ਜਿੱਥੇ ਕੰਬਾਈਨਾ ਕੰਬਾਈਨਾ ਦਾ ਜਦੋਂ ਨਾਮ ਆਉਂਦਾ ਤਾਂ ਉਹਦੇ ਵਿੱਚ ਨੱਬਾ ਦਾ ਜ਼ਿਕਰ ਹੁੰਦਾ ਨੱਬਾ ਨੰਬਰ 1 ਹੈ ਪੂਰੇ ਹਿੰਦੁਸਤਾਨ ਦੀ ਸ਼ਾਨ ਹੈ ਪਰ ਕਿਤੇ ਨਾ ਕਿਤੇ ਦੁੱਖ ਜ਼ਰੂਰ ਹੁੰਦਾ ਜਦੋਂ ਇਸ ਤਰ੍ਹਾਂ ਦਾ ਜਿਹੜੇ ਹੀਰੇ ਨੇ ਉਹਨਾਂ ਨੂੰ ਸੰਭਾਲਿਆ ਨਹੀਂ ਜਾਂ ਉਹ ਗੁਰਬਤ ਦੇ ਵਿੱਚ ਆਪਣੀ ਜ਼ਿੰਦਗੀ ਕੱਟ ਰਹੇ ਹੁੰਦੇ ਨੇ